ਹਾਂਜੀ ਡਾਕਟਰ ਅਵਤਾਰ ਸਿੰਘ ਜੀ, ਤੁਸੀਂ ਅੱਜ ਚੌਦਾਂ ਅਪ੍ਰੈਲ ਮਨਾ ਰਹੇ ਹੋ, ਬਾਬਾ ਸਾਹਿਬ ਦਾ ਜਨਮ ਦਿਹਾੜਾ ਹੈ, ਪਰੰਤੂ ਜਿਹੜਾ ਅਪ੍ਰੈਲ ਮਹੀਨਾ ਹੈ ਇਹ ਦਲਿਤ ਰਹਿਬਰਾਂ ਦਾ ਮਹੀਨਾ ਮੰਨਿਆ ਜਾਂਦਾ ਹੈ, ਕਿਉਂਕਿ ਜਿੰਨੀ ਦੱਬੇ ਕੁਚਲੇ ਲੋਕਾਂ ਦੀ ਰੈਵੋਲੂਸ਼ਨ ਇਸ ਮਹੀਨੇ ਦੇ ਵਿੱਚ ਹੋਈ ਹੈ, ਸ਼ਾਇਦ ਇਤਿਹਾਸ ਦੇ ਮੁਤਾਬਕ ਉਹ ਹੋਰ ਕਿਸੇ ਮਹੀਨੇ ਵਿੱਚ ਨਹੀਂ ਹੋਈ। ਸੋ ਅੱਜ ਦੇ ਇਸ ਤਿਉਹਾਰ ਬਾਰੇ ਜਿਹੜਾ ਤੁਸੀਂ ਮਨਾ ਜਾ ਰਹੇ ਹੈ ਜਾਂ ਇਹ ਅਪ੍ਰੈਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਸਰਦਾਰ ਬੇਅੰਤ ਸਿੰਘ ਸਿੱਧੂ ਜੀ, ਤੁਹਾਡਾ ਬੜਾ ਧੰਨਵਾਦ ਜਿਹੜਾ ਤੁਸੀਂ ਅੱਜ ਇਸ ਵਿਸ਼ੇ ਤੇ ਇੱਕ ਬਰੋਡ ਕਨਸੈਪਟ ਲੈ ਕੇ ਆਏ ਹੋ। ਅੱਜ ਭਾਰਤ ਰਤਨ ਬਾਬਾ ਸਾਹਿਬ ਅੰਬੇਦਕਰ ਜੀ ਦਾ ਇੱਕ ਸੌ ਤੇਤੀਵਾਂ ਜਨਮ ਦਿਹਾੜਾ ਮਨਾ ਰਹੇ ਹਾਂ। ਹਰ ਸਾਲ ਸਮੁੱਚੇ ਵਰਲਡ ਦੇ ਵਿੱਚ ਜਿੱਥੇ-ਜਿੱਥੇ ਵੀ ਦਲਿਤ ਪਾਪੂਲੇਸ਼ਨ ਰਹਿੰਦੀ ਹੈ, ਡਿਪਰੈਸਡ ਕਲਾਸਿਸ ਰਹਿੰਦੀਆਂ, ਮਾਈਨੋਰਟੀਜ਼ ਰਹਿੰਦੀਆਂ, ਸਾਰੇ ਬਾਬਾ ਸਾਹਿਬ ਨੂੰ ਨਤਮਸਤਕ ਹੁੰਦੇ ਹੈ। ਬਲਕਿ ਈਵਨ ਮੈਂ ਤਾਂ ਹੁਣ ਇਹ ਕਹੂੰਗਾ ਕਿ ਸਾਰਾ ਵਰਲਡ ਹੀ ਬਾਬਾ ਸਾਹਿਬ ਨੂੰ ਨਤਮਸਤਕ ਹੁੰਦਾ ਹੈ। ਔਰ ਇਹ ਮਹੀਨਾ ਖਾਸ ਇਸ ਕਰਕੇ ਹੈ, ਇਕੱਲੇ ਬਾਬਾ ਸਾਹਿਬ ਅੰਬੇਦਕਰ ਨਹੀਂ, ਇਸ ਮਹੀਨੇ ਵਿੱਚ ਤਾਂ ਬਹੁਤ ਹੀ ਵੱਡੇ ਵੱਡੇ ਜਿਹੜੇ ਸੰਤ ਪੀਰ ਪੈਗੰਬਰਾਂ ਨੇ ਵੀ ਜਨਮ ਲਿਆ।
ਬਹੁਤ ਹੀ ਸਤਿਕਾਰਯੋਗ ਹਾਜ਼ਰੀਨ,
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਨੌਵੀਂ ਪਾਤਸ਼ਾਹੀ ਸ਼੍ਰੀ ਗੁਰੂ ਤੇਗ ਬਹਾਦਰ ਜੀ, ਮਹਾਤਮਾ ਜੋਤੀਬਾ ਫੂਲੇ ਜੀ ਤੇ ਹੋਰ ਵੀ ਗਿਆਨੀ ਦਿੱਤ ਸਿੰਘ ਵਰਗੀਆਂ ਸ਼ਖਸੀਅਤਾਂ ਇਸ ਮਹੀਨੇ ਦੇ ਵਿੱਚ ਜਿਨ੍ਹਾਂ ਦਾ ਜਨਮ ਹੋਇਆ, ਜਿਨ੍ਹਾਂ ਨੇ ਦਲਿਤ ਉਥਾਨ ਦੇ ਵਿੱਚ, ਦਲਿਤਾਂ ਨੂੰ ਉੱਪਰ ਚੁੱਕਣ ਦੇ ਵਿੱਚ ਆਪਣਾ ਜੀਵਨ ਜਿਹੜਾ ਹੈ ਉਹ ਸਮਰਪਿਤ ਕਰ ਦਿੱਤਾ।
ਅੱਜ ਆਪਾਂ ਸਾਰੇ ਸਾਡੇ ਬਹੁਜਨ ਸਮਾਜ ਦੇ ਰਹਿਬਰ, ਯੁੱਗ ਪ੍ਰਗਟਾਊ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਦੇ ਇੱਕ ਸੌ ਤੇਤੀਵੇਂ ਜਨਮ ਦਿਹਾੜੇ ਨੂੰ ਮਨਾਉਣ ਦੇ ਸੰਬੰਧ ਵਿੱਚ ਇਕੱਠੇ ਹੋਏ ਹਾਂ।
ਇਹ ਮਹੀਨਾ ਇੱਕ ਦਲਿਤ ਕ੍ਰਾਂਤੀ ਦਾ ਮਹੀਨਾ ਮੈਂ ਇਹ ਕਹਿ ਸਕਦਾ ਕਿ ਜਦੋਂ ਉਹ ਵੇਲਾ ਸੀ ਜਦੋਂ ਦਲਿਤਾਂ ਨੂੰ ਉਹਨਾਂ ਦੇ ਪਰਛਾਵੇਂ ਤੋਂ ਵੀ ਲੋਕਾਂ ਨੂੰ ਡਰ ਲੱਗਦਾ ਸੀ ਤੇ ਦਲਿਤਾਂ ਦੇ ਨਾਲ ਕੋਈ ਟੱਚ ਵੀ ਕਰ ਜਾਂਦਾ ਸੀ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ, ਜਿਨ੍ਹਾਂ ਨੇ ਇਸ ਦੇਸ਼ ਦੇ ਕਰੋੜਾਂ ਦੀ ਗਿਣਤੀ ਵਿੱਚ ਦੱਬੇ ਕੁਚਲੇ, ਮਾਸੂਮ,
ਇੱਕ ਸਭ ਤੋਂ ਵੱਡੀ ਜਿਹੜੀ ਬਿਮਾਰੀ ਉਦੋਂ ਸਮਾਜ ਦੇ ਵਿੱਚ ਫੈਲ ਗਈ ਸੀ, ਅਨਟੱਚੇਬਿਲਟੀ। ਜੇ ਕਿਧਰੇ ਕੋਈ ਗਲਤੀ ਨਾਲ ਵੀ ਕਿਧਰੇ ਟੱਚ ਵੀ ਕਰ ਜਾਂਦਾ ਸੀ ਤਾਂ ਉਹਨੂੰ ਪਿੱਟਿਆ ਜਾਂਦਾ ਜਿਹੜਾ ਮੰਨਿਆ ਜਾਂਦਾ ਸੀ।
ਨੀਵੀਂ ਜਾਤੀ ਦੇ ਕਹਿਣ ਵਾਲੇ ਲੋਕਾਂ ਦੇ ਜੀਵਨ ਦੇ ਵਿੱਚ ਸੁਧਾਰ ਲਿਆਂਦਾ।
ਮੈਂ ਇਹ ਕਹੂੰਗਾ ਕਿ ਦਲਿਤਾਂ ਦੀ ਜ਼ਿੰਦਗੀ ਤਾਂ ਪਸ਼ੂਆਂ ਤੋਂ ਵੀ ਬਦਤਰ ਸੀ।
ਬਾਬਾ ਸਾਹਿਬ ਨੇ ਸਾਰੀ ਜ਼ਿੰਦਗੀ ਦੱਬੇ ਕੁਚਲੇ ਸਮਾਜ ਦਾ ਜਿਹੜਾ ਜੀਵਨ ਪੱਧਰ ਸੀ, ਉਹਨੂੰ ਉੱਚਾ ਚੁੱਕਣ ਵਾਸਤੇ ਲਗਾਇਆ।
ਪਸ਼ੂਆਂ ਨੂੰ ਫਿਰ ਵੀ, ਗਊ ਨੂੰ ਤਾਂ ਹੁਣ ਵੀ ਪੂਜਿਆ ਜਾਂਦਾ, ਉਦੋਂ ਵੀ ਬਹੁਤ ਜ਼ਿਆਦਾ ਪਵਿੱਤਰ ਮੰਨਿਆ ਜਾਂਦਾ ਸੀ। ਪਰੰਤੂ ਜਿਹੜਾ ਦਲਿਤ ਸੀ, ਸ਼ੂਦਰ ਸੀ, ਇਹਦੀ ਜਿਹੜੀ ਜ਼ਿੰਦਗੀ ਹੈ ਉਹ ਨਰਕ ਸੀ। ਜੇ ਅੱਜ ਦੇ ਜ਼ਮਾਨੇ ਦੇ ਵਿੱਚ ਮੈਂ ਦੇਖਾਂ ਤਾਂ ਹੁਣ ਕਲਯੁਗ ਉੱਤਮ, ਐਵੇਂ ਨਹੀਂ ਬਾਣੀ ਨੇ ਕਿਹਾ ਕਲਯੁਗ ਉੱਤਮ।
ਬਾਬਾ ਸਾਹਿਬ ਦਾ ਜਿਹੜਾ ਸੰਘਰਸ਼ ਹੈ, ਬਾਬਾ ਸਾਹਿਬ ਦਾ ਜਿਹੜਾ ਜੀਵਨ ਹੈ, ਉਸ ਤੋਂ ਪ੍ਰੇਰਣਾ ਲੈ ਕੇ ਹੀ ਸਾਡਾ ਜਿਹੜਾ ਸਮਾਜ ਹੈ ਉਹ ਇੱਥੋਂ ਤੱਕ ਪਹੁੰਚ ਰਿਹਾ ਹੈ।
ਇਸ ਜ਼ਮਾਨੇ ਦੇ ਵਿੱਚ ਜਦੋਂ ਇਹਨਾਂ ਰਹਿਬਰਾਂ ਨੇ, ਜਿਨ੍ਹਾਂ ਦਾ ਮੈਂ ਨਾਮ ਲਿਆ, ਤੇ ਹੋਰ ਵੀ ਸ਼ਖਸੀਅਤ ਜਿਹੜੀਆਂ ਮੇਰੀਆਂ ਇਸ ਵੇਲੇ ਨਾਮ ਲੈਣ ਤੋਂ ਰਹਿ ਗਈਆਂ ਨੇ, ਉਹਨਾਂ ਸਾਰਿਆਂ ਨੇ ਜਦੋਂ ਇਸ ਮਹੀਨੇ ਦੇ ਵਿੱਚ ਜਨਮ ਲੈ ਕੇ ਬਹੁਤ ਵੱਡੇ ਲੈਵਲ ਤੇ ਆਪਣੇ ਜੀਵਨ ਨੂੰ ਸਮਰਪਿਤ ਕਰਕੇ, ਵੱਡੇ ਲੈਵਲ ਤੇ ਉਪਰਾਲਾ ਕਰਕੇ ਸ਼ੂਦਰਾਂ ਨੂੰ ਉੱਪਰ ਚੱਕਣ ਦੇ ਵਿੱਚ ਆਪਣਾ ਯੋਗਦਾਨ ਪਾਇਆ, ਤਾਂ ਅੱਜ ਸ਼ੂਦਰਾਂ ਦੀ ਜ਼ਿੰਦਗੀ ਹੈ ਜਿਹੜੀ ਉਹ ਮੈਂ ਇਹ ਕਹੂੰਗਾ ਕਿ ਹੁਣ ਉਹ ਇਨਸਾਨਾਂ ਦੇ ਰੂਪ ਦੇ ਵਿੱਚ ਆਪਣਾ ਜਿਹੜਾ ਉਹ ਜਜ਼ਬਾ ਰੱਖ ਕੇ ਆਪਣੇ ਅਧਿਕਾਰਾਂ ਦੀ ਜਿਹੜੀ ਹੈ ਉਹ
ਅੱਜ ਜੇ ਸਾਡਾ ਸਮਾਜ ਨੌਕਰੀਆਂ ਦੇ ਵਿੱਚ, ਜੇ ਅੱਜ ਸਾਡਾ ਸਮਾਜ ਚੰਗੀਆਂ ਕਾਰਾਂ ਦੇ ਵਿੱਚ, ਜੇ ਅੱਜ ਸਾਡਾ ਸਮਾਜ ਕੋਠੀਆਂ ਦੇ ਵਿੱਚ ਬੈਠਾ ਹੈ, ਤਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੀ ਮਹਾਨ ਕੁਰਬਾਨੀ ਦੀ ਬਦੌਲਤ ਅਸੀਂ ਅੱਜ ਜਿਹੜੀ ਇਸ
ਡਾਕਟਰ ਸਾਹਿਬ, ਇੱਕ ਕੁਐਸਚਨ ਹੈ ਤੁਹਾਡੇ ਲਈ।
ਸੁਚੱਜੀ ਵਰਤੋਂ ਕਰਨ ਲੱਗੇ।
ਦਿਹਾੜੇ ਦਾ ਜਿਹੜੀ ਮਨਾ ਰਹੇ
ਅੱਜ ਤਿਉਹਾਰ ਮਨਾਇਆ ਜਾ ਰਿਹਾ, ਹੋਰ ਵੀ ਇਹ ਤੋਂ ਪਹਿਲਾਂ ਕੱਲ੍ਹ ਮਨਾਇਆ ਗਿਆ, ਜਿਵੇਂ ਤੇਰਾਂ ਅਪ੍ਰੈਲ ਮਨਾਇਆ ਗਿਆ ਖਾਲਸੇ ਦਾ ਸਾਜਨਾ ਦਿਵਸ, ਉਹ ਵੀ ਇੱਕ ਰੈਵੂਲੇਸ਼ਨ ਸੀਗੀ।
ਪੂਰੇ ਵਿਸ਼ਵ ਦੇ ਵਿੱਚ, ਪੂਰੇ ਭਾਰਤ ਦੇ ਵਿੱਚ ਬਾਬਾ ਸਾਹਿਬ ਦਾ ਜਿਹੜਾ ਜਨਮ ਦਿਵਸ ਹੈ, ਉਹ ਮਨਾਇਆ ਜਾ ਰਿਹਾ ਹੈ। ਇਸੇ ਕੜੀ ਦੇ ਵਿੱਚ ਫਰੀਦਕੋਟ ਦੇ ਸਾਰੇ ਹੀ ਬਹੁਜਨ ਸਮਾਜ ਦੇ ਸਾਡੇ
ਹੋਰ ਵੀ ਰਹਿਬਰਾਂ ਦੇ ਜਿਹੜੇ ਤਿਉਹਾਰ ਹੈ, ਕੀ ਇਹ ਸਿਰਫ ਬੁੱਤ ਪੂਜਾ ਜਾਂ ਪੂਜਾ ਦਾ ਸਥਾਨ ਬਣ ਕੇ ਨਹੀਂ ਰਹਿ ਗਿਆ? ਉਸ ਫਿਲਾਸਫੀ ਨੂੰ ਜਿਹੜਾ ਪ੍ਰਚਾਰਿਆ
ਬਿਲਕੁਲ ਸਹੀ,
ਸੰਸਥਾਵਾਂ ਵੱਲੋਂ, ਲੋਕਾਂ ਵੱਲੋਂ ਮਿਲ
ਘੱਟ ਜਾ ਰਿਹਾ।
ਬਿਲਕੁਲ ਸਹੀ।
ਕੇ ਇਹ ਜਿਹੜਾ ਆਯੋਜਨ ਇੱਥੇ ਕੀਤਾ ਗਿਆ ਹੈ ਤੇ ਜਿੰਨੇ ਵੀ ਤੁਸੀਂ ਇਸ ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕਰ ਰਹੇ ਹੋ, ਤੁਸੀਂ ਹਾਜ਼ਰ ਹੋਏ ਹੋ, ਤੁਹਾਨੂੰ ਸਾਰਿਆਂ ਨੂੰ ਮੈਂ ਸੈਲੂਟ ਕਰਦਾ ਕਿ ਤੁਸੀਂ ਉਸ ਪਵਿੱਤਰ ਰੂਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੇ ਜਨਮ ਦਿਵਸ ਦੇ ਮੌਕੇ ਤੇ ਹਾਜ਼ਰ ਹੋਏ ਹੋ।
ਬੁੱਤ ਪੂਜਾ ਦੇ ਖਿਲਾਫ ਸਾਡਾ ਅੱਜ ਸਭ ਤੋਂ ਵੱਡਾ ਜੇ ਕੋਈ ਪ੍ਰਮਾਣਿਕ ਸਰੋਤ ਹੈ ਤਾਂ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਜਿੰਨੀ ਬੁੱਤ ਪੂਜਾ ਦੀ ਉਲੰਘਣਾ ਕੀਤੀ ਗਈ ਹੈ, ਜਿੰਨੀ ਬੁੱਤ ਪੂਜਾ ਦੀ ਨਿੰਦਿਆ ਕੀਤੀ ਗਈ ਹੈ, ਜਿੰਨੀ ਬੁੱਤ ਪੂਜਾ ਨੂੰ ਮੈਂ ਕਹੂੰਗਾ ਕਿ ਦੁਰਕਾਰਿਆ ਗਿਆ, ਤਿਰਸਕਾਰਿਆ ਗਿਆ, ਓਨਾ ਕਿਤੇ ਵੀ ਨਹੀਂ ਦੁਰਕਾਰਿਆ ਗਿਆ।
ਸੋ ਮੈਂ ਜਿਹੜੀ ਗੱਲ ਕਰਨੀ ਸੀ, ਮੇਰੀ ਮੰਚ ਸੰਚਾਲਕ ਸਾਹਿਬ ਨੇ ਕਿਹਾ ਸੀ ਕਿ ਤੁਸੀਂ ਰਿਜ਼ਰਵੇਸ਼ਨ ਦੇ ਬਾਰੇ 'ਚ ਗੱਲ ਕਰਨੀ।
ਕਿਉਂ?
ਨਹੀਂ, ਮੈਂ ਗੱਲ ਜਿਹੜੀ ਕਰਨੀ ਆ, ਉਹ ਬਾਬਾ ਸਾਹਿਬ ਦੇ ਮਿਸ਼ਨ ਦੇ ਬਾਰੇ ਕਰੂੰਗਾ ਕਿ ਆਪਾਂ ਸਾਰੇ ਆਪਾਂ ਇਹ ਕਹਿੰਦੇ ਕਿ ਅਸੀਂ ਮਿਸ਼ਨਰੀ ਲੋਕ ਹੈ।
ਕਿਉਂਕਿ ਬੁੱਤ ਪੂਜਾ ਨੇ ਸਾਨੂੰ ਬਾਹਰ ਮੁਖੀ ਬਣਾਤਾ, ਸਾਨੂੰ ਇਨਸਾਨ ਨਹੀਂ ਰਹਿਣ ਦਿੱਤਾ। ਜਦ ਕਿ ਅਸੀਂ ਇਨਸਾਨੀਅਤ ਆਪਣੇ ਅੰਦਰੋਂ ਟਟੋਲਣੀ ਹੈ, ਆਪਣੇ ਗੁਣਾਂ ਨਾਲ ਟਟੋਲਣੀ ਹੈ। ਜੇ ਅਸੀਂ ਆਪਣੇ ਗੁਣਾਂ ਨੂੰ ਭੁੱਲ ਕੇ ਪੱਥਰ ਪੂਜਾ ਦੇ ਵਿੱਚ ਪੈ ਗਏ, ਇਹੀ ਹਾਲ ਹੁਣ ਹੋਇਆ ਪਿਆ। ਅਸੀਂ ਹਰ ਮਹੀਨੇ ਇਹਨਾਂ ਰਹਿਬਰਾਂ ਦੇ ਜਨਮ ਦਿਨ ਮਨਾ ਕੇ ਬਸ ਫਿਰ ਸੌਂ ਜਾਂਦੇ ਹਾਂ। ਸਿਰਫ ਅਸੀਂ ਬੁੱਤਾਂ ਤੱਕ ਹੀ ਸਮਰਪਿਤ ਹੋ ਗਏ, ਬੁੱਤਾਂ ਨੂੰ ਫੁੱਲ ਮਾਲਾਵਾਂ ਭੇਟ ਕਰਦੇ ਹਾਂ। ਜਿਹੜੀਆਂ ਚੀਜ਼ਾਂ ਤੋਂ ਰੋਕਿਆ ਸੀ, ਕਬੀਰ ਸਾਹਿਬ ਜੀ ਦੀ ਬਾਣੀ ਹੈ, ਪਾਤੀ ਤੋੜੈ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋੜੈ ਸੋ ਪਾਤੀ ਨਿਰਜੀਓ।
ਮੈਨੂੰ ਮੇਰੇ ਵੀਰ ਜੀ ਵੱਲੋਂ ਕਿਹਾ ਗਿਆ ਕਿ ਥੋੜਾ ਜਿਹਾ ਤੁਸੀਂ ਰਿਜ਼ਰਵੇਸ਼ਨ ਦੇ ਬਾਰੇ ਵੀ ਬੋਲੋ।
ਉਹੀ ਹੁਣ ਅਸੀਂ ਕਰੀ ਜਾਂਦੇ ਹਾਂ।
ਰਿਜ਼ਰਵੇਸ਼ਨ ਦੇ ਬਾਰੇ ਮੈਂ ਦੋ ਤਿੰਨ ਮਿੰਟਾਂ ਦੇ ਵਿੱਚ ਗੱਲ ਇਹੀ ਕਰੂੰਗਾ ਕਿ ਜਿਹੜੀ ਰਿਜ਼ਰਵੇਸ਼ਨ ਹੈ, ਜਿਹਨੂੰ ਆਪਾਂ ਰਾਖਵਾਂਕਰਨ ਕਹਿੰਦੇ ਹੈ, ਇਹ ਆਮ ਲੋਕ ਇਹ ਕਹਿੰਦੇ ਆ ਕਿ ਰਿਜ਼ਰਵੇਸ਼ਨ ਤੁਹਾਨੂੰ ਰਿਜ਼ਰਵੇਸ਼ਨ ਦੇ ਨਾਲ ਦੇਸ਼ ਦੇ ਜਿਹੜੇ ਪ੍ਰਸ਼ਾਸਨ ਤੇ ਸ਼ਾਸਨ ਹੈ, ਉਹਦੇ ਵਿੱਚ ਮਤਲਬ ਓਪੀਨੀਅਨ ਹੋ ਗਿਆ ਕਿ ਲੋਕਾਂ ਦੇ ਵਿੱਚ ਇਹ ਸਹੀ ਨਹੀਂ ਚੱਲ ਰਿਹਾ।
ਅਸੀਂ ਦੇਹ ਤੇਰੇ ਦੀ ਜਿੱਥੇ ਵੀ ਕੋਈ ਵੀ ਸਾਨੂੰ ਸਾਡੇ ਰਹਿਬਰ ਦਾ ਬੁੱਤ ਨਜ਼ਰ ਆਉਂਦਾ, ਅਸੀਂ ਫੁੱਲ ਮਾਲਾਵਾਂ ਭੇਟ ਕਰਨ ਲੱਗ ਜਾਂਦੇ ਹਾਂ। ਪਰੰਤੂ ਜਿਹੜੇ ਉਹਨਾਂ ਦੇ ਪਾਏ ਹੋਏ ਪੂਰਨੇ ਸੀ, ਜਿਹੜੀ ਉਹ ਸਾਨੂੰ ਜੀਵਨ ਜਾਚ ਦੱਸ ਕੇ ਗਏ ਆ, ਉਹ ਜੀਵਨ ਜਾਚ ਅਸੀਂ ਭੁੱਲ ਚੁੱਕੇ ਹਾਂ। ਅਸੀਂ ਆਪਣੇ ਜਿਹੜੇ ਫਰਜ਼ ਹੈ ਉਹਨਾਂ ਨੂੰ ਭੁਲਾ ਚੁੱਕੇ ਹਾਂ। ਅਸੀਂ ਜਿਹੜੇ ਗਰੀਬਾਂ ਤੇ ਅੱਤਿਆਚਾਰ ਹੋ ਰਿਹਾ ਉਹਨਾਂ ਦੇ ਨਾਲ ਖੜਨ ਦੀ ਬਜਾਏ, ਗਰੀਬਾਂ ਮਜ਼ਲੂਮਾਂ ਦੀ ਰੱਖਿਆ ਕਰਨ ਦੀ ਬਜਾਏ, ਅਸੀਂ ਉਲਟਾ ਹੁਣ ਆਪ ਆਪਣੇ ਨਿੱਜੀ ਹਿੱਤਾਂ ਦੀ ਖਾਤਰ ਆਪਣੇ ਆਪ ਜੋਗੇ ਹੀ ਰਹਿ ਗਏ ਹਾਂ, ਸੈਲਫਿਸ਼ ਹੋ ਗਏ ਹਾਂ, ਨਿੱਜ ਸਵਾਰਥ ਲਈ ਸਾਰਾ ਕੁਝ ਕਰਨ ਲੱਗ ਗਏ ਹਾਂ ਤੇ ਉਹਨਾਂ ਰਹਿਬਰਾਂ ਦੇ ਜਿਹੜਾ ਅਸਲੀ ਦਿੱਤੇ ਹੋਏ ਸੁਨੇਹੇ ਨੂੰ ਉਹ ਭੁਲਾ ਚੁੱਕੇ
ਰਿਜ਼ਰਵੇਸ਼ਨ ਦੇ ਕਾਰਨ ਜਿਹੜੇ ਲੋਕ ਲੋਕ ਸੀਗੇ, ਜਿਹੜੇ ਲੋਕ ਕਾਬਲ ਨਹੀਂ ਸੀਗੇ, ਉਹ ਕੁਰਸੀਆਂ ਤੇ ਆ ਕੇ ਬੈਠ ਗਏ। ਇਹਨਾਂ ਦਾ ਤੇ ਇਹ ਵੀ ਕਹਿਣਾ ਹੈ ਕਿ ਰਿਜ਼ਰਵੇਸ਼ਨ ਦੇ ਕਾਰਨ ਉਹ ਲੋਕ ਡਾਕਟਰ, ਇੰਜੀਨੀਅਰ ਬਣ ਗਏ ਜਿਹੜੇ ਡਾਕਟਰ ਤੇ ਇੰਜੀਨੀਅਰ ਬਣਨ ਦੇ ਲਾਇਕ ਨਹੀਂ ਹੈ। ਇਹ ਬਿਲਕੁਲ ਗਲਤ ਗੱਲ ਹੈ, ਇਹ ਧਾਰਨਾ ਬਿਲਕੁਲ ਗਲਤ ਗੱਲ ਹੈ, ਇਹ ਧਾਰਨਾ ਬਿਲਕੁਲ ਗਲਤ ਹੈ ਤੇ ਮੈਂ ਇਹਦਾ ਸਖਤ ਵਿਰੋਧ ਕਰਦਾ, ਇਹ ਬਿਲਕੁਲ ਨਹੀਂ ਹੈ।
ਧੰਨਵਾਦ ਜੀ ਡਾਕਟਰ ਸਾਹਿਬ, ਸ਼ੁਕਰੀਆ ਤੁਹਾਡਾ।
ਜਿਹੜੇ ਸਾਡੇ
ਹਾਂ। ਮੈਂ ਕਹੂੰਗਾ ਕਿ ਸਦੀਆਂ ਦੇ ਵਿੱਚ ਕੋਈ ਵੀ ਐਸਾ ਰਹਿਬਰ ਪੈਦਾ ਨਹੀਂ ਹੋਇਆ ਜਿਨ੍ਹਾਂ ਦਾ ਅੱਜ ਅਸੀਂ ਜਨਮ ਦਿਨ ਮਨਾ ਰਹੇ ਹਾਂ। ਜੇ ਉਸ ਰਹਿਬਰ ਦਾ ਜਨਮ ਹੋਇਆ ਤਾਂ ਇਸ ਮਹੀਨੇ 'ਚ। ਇਹ ਇੱਕ ਕ੍ਰਾਂਤੀ ਦਾ ਮਹੀਨਾ ਹੈ, ਪਰ ਇਹ ਕ੍ਰਾਂਤੀ ਹੌਲੀ ਹੌਲੀ ਸਾਡੇ ਮਨਾਂ ਦੇ ਵਿੱਚੋਂ ਗੁੰਮ ਹੁੰਦੀ ਜਾ ਰਹੀ ਹੈ। ਇਹ ਕ੍ਰਾਂਤੀ ਦਾ ਜਜ਼ਬਾ, ਆਪਣੇ ਹੱਕਾਂ ਦੀ ਖਾਤਰ ਲੜਨ ਦਾ ਜਜ਼ਬਾ ਕਿਧਰੇ ਨਾ ਕਿਧਰੇ ਸਾਡੇ ਮਨਾਂ ਦੇ ਵਿੱਚੋਂ ਅਲੋਪ ਹੁੰਦਾ ਜਾ ਰਿਹਾ। ਇਹ ਨਹੀਂ ਹੈ ਕਿ ਅਸੀਂ ਅੱਜ ਵਿਕਸਿਤ ਹੋ ਗਏ ਹਾਂ ਤੇ ਕਿਧਰੇ ਨਾ ਕਿਧਰੇ ਸਾਡੇ ਤੇ ਜ਼ੁਲਮਾਂ ਦੀ ਦਾਸਤਾਨ ਹੈ ਉਹ ਜਿਹੜੀ ਘਟ ਗਈ ਹੈ। ਇਹ ਮੈਨੂੰ ਲੱਗਦਾ ਕਿ ਸਾਰਿਆਂ ਦਾ ਭੁਲੇਖਾ ਹੈ। ਇੱਕ ਛੋਟਾ ਜਿਹਾ ਵਰਤਾਂਤ ਦੇਵਾਂਗਾ। ਦੋ ਹਜ਼ਾਰ ਬਾਰਾਂ ਦੇ ਵਿੱਚ ਮੇਰੇ ਨਾਲ ਕੁਝ ਇਸ ਤਰ੍ਹਾਂ ਦੀ ਘਟਨਾ ਘਟੀ। ਮੈਂ ਇੱਥੇ ਆਪਣੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨੂੰ ਕੰਪਲੇਂਟ ਕੀਤੀ, ਡਿਪਟੀ ਕਮਿਸ਼ਨਰ ਨੂੰ। ਇੱਥੇ ਇੱਕ ਮੈਡਮ ਲੱਗੇ ਹੋਏ ਸੀ, ਨਾਮ ਨਹੀਂ ਲਊਂਗਾ, ਉਹ ਸਮਾਜ ਦੇ ਸੀ। ਉਹ ਅੱਗੇ ਮੇਰੇ ਸਾਥੀ ਡਾਕਟਰ ਦੇ ਸਾਲੀ ਸਾਹਿਬਾ ਸੀ, ਉਹਨਾਂ ਨੇ ਉਹਨੂੰ ਉਲਾਮਾ ਦਿੱਤਾ ਕਿ ਐਸ ਡਾਕਟਰ ਬਣ ਕੇ ਵੀ ਡਾਕਟਰ ਐਟਰੋਸਿਟੀ ਦੀਆਂ ਕੰਪਲੇਂਟਸ ਲੈ ਕੇ ਆ ਰਹੇ ਆ, ਉਹਨਾਂ ਨੂੰ ਸਮਝਾਓ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਉਹਨੇ ਉਹ ਗੱਲ ਆਪਣੇ ਮਨ 'ਚ ਰੱਖੀ ਤੇ ਜਦੋਂ ਦੋ ਸਾਲ ਬਾਅਦ ਕੰਪਲੇਂਟ ਤੋਂ ਗੱਲ ਆਈ ਪ੍ਰਮੋਸ਼ਨ ਦੀ, ਤਾਂ ਬੀਬਾ ਜੀ ਨੂੰ ਉਹ ਰੋਲਿਆ, ਚੱਕ ਕੇ ਦੂਰ ਦੁਰਾਡੇ ਦੀਆਂ ਥਾਵਾਂ ਤੇ ਟਰਾਂਸਫਰ, ਕਿਤੇ ਇੱਥੇ ਕਿਤੇ ਇੱਥੇ। ਫਿਰ ਉਹੀ ਬੀਬੀ ਸਾਡੇ ਡਾਕਟਰ ਨੂੰ ਫੋਨ ਕਰਕੇ ਕਹਿੰਦੀ ਹੈ ਕਿ ਆਪਣੇ ਡਾਕਟਰ ਨੂੰ, ਦੋਸਤ ਨੂੰ ਕਹੋ ਕਿ ਉਹਦੀ ਬਹੁਤ ਚੱਲਦੀ ਹੈ ਸਾਡੇ ਦਫ਼ਤਰ 'ਚ, ਮੇਰੀ ਮਦਦ ਕਰੇ। ਆਹ ਹੈ ਸਾਡਾ ਜਜ਼ਬਾ। ਅਸੀਂ ਅੱਜ ਚੇਅਰ ਤੇ ਸਥਾਪਿਤ ਹੋ ਗਏ, ਚੇਅਰ ਸਾਨੂੰ ਮਿਲ ਗਈਆਂ, ਕਿਹਦੀ ਬਦੌਲਤ? ਆਜ਼ਾਦ ਕਿਹਨੇ ਕੀਤਾ? ਬਾਬਾ ਸਾਹਿਬ ਭੀਮ ਰਾਓ ਆਜ਼ਾਦ ਕੀਤਾ। ਪੜ੍ਹ ਲਿਖੇ, ਪੜ੍ਹਨ ਲਿਖਣ ਤੋਂ ਬਾਅਦ ਜੇ ਅੱਜ ਅਸੀਂ ਅਹੁਦਿਆਂ ਤੇ ਬਿਰਾਜਮਾਨ ਹੈ, ਤਾਂ ਅਹੁਦਿਆਂ ਤੇ ਬਿਰਾਜਮਾਨ ਹੋ ਕੇ ਅਸੀਂ ਨਿੱਜੀ ਸਵਾਰਥ ਲਈ ਆਪਣੇ ਆਪ ਨੂੰ ਸੀਮਤ ਕਰ ਲਿਆ, ਸਮਾਜ ਦੀ ਬਾਂਹ ਫੜਨੀ ਭੁੱਲ ਗਏ। ਅਸੀਂ ਭੁੱਲ ਗਏ ਹਾਂ ਕਿ ਸਾਡੇ ਸਮਾਜ ਤੇ ਹਾਲੇ ਵੀ ਬਹੁਤ ਅਤਿਆਚਾਰ ਹੋ ਰਹੇ ਹੈ। ਅੱਜ ਜੇ ਅਸੀਂ ਵੋਟ ਪਾ ਰਹੇ ਹਾਂ ਨਾ, ਤਾਂ ਵੋਟ ਫਰੈਂਚਾਈਜ਼, ਫਰੈਂਚਾਈਜ਼ ਮਤਲਬ ਅਧਿਕਾਰ, ਵੋਟ ਦਾ ਅਧਿਕਾਰ ਸਾਨੂੰ ਕਿਹਨੇ ਲੈ ਕੇ ਦਿੱਤਾ? ਸਭ ਤੋਂ ਪਹਿਲਾਂ ਇੱਕ ਕਮਿਸ਼ਨ ਬੈਠਿਆ ਸੀ ਜਿਹਦਾ ਨਾਮ ਸੀ, ਇਹ ਆਈਏਐਸ ਦੇ ਵਿੱਚ ਕੁਐਸਚਨ ਪੁੱਛਿਆ ਗਿਆ ਪ੍ਰੀਲਿਮ ਦੇ ਵਿੱਚ, ਸਾਊਥ ਬਰੋ ਕਮਿਸ਼ਨ। ਸਾਊਥ ਬਰੋ ਇੱਕ ਟਾਊਨ ਦਾ ਨਾਮ ਹੈ। ਪਹਿਲਾਂ ਉੱਥੇ ਕਮਿਸ਼ਨ ਬਿਠਾਇਆ ਸੀ ਬ੍ਰਿਟਿਸ਼ ਗਵਰਨਮੈਂਟ ਆਫ ਇੰਡੀਆ ਨੇ। ਉੱਥੇ ਵੀ ਅਠਾਰਾਂ ਉੱਨੀ ਸੌ ਅਠਾਰਾਂ ਉੱਨੀ ਦੇ ਵਿੱਚ ਸਭ ਤੋਂ ਪਹਿਲੇ ਬਾਬਾ ਸਾਹਿਬ ਭੀਮ ਰਾਓ ਅੰਬੇਦਕਰ ਸੀ ਜਿਨ੍ਹਾਂ ਨੇ ਯੂਨੀਵਰਸਲ ਅਡਲਟ ਫਰੈਂਚਾਈਜ਼ ਦਾ ਪ੍ਰਸਤਾਵ ਰੱਖਿਆ ਸੀ ਕਿ ਜਿੰਨੇ ਵੀ ਅਠਾਰਾਂ ਸਾਲ ਤੱਕ ਦੇ ਹੋ ਜਾਂਦੇ ਨੇ ਸਭ ਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ ਜਾਵੇ। ਪਰ ਨਹੀਂ ਸਿਰੇ ਚੜਨ ਦਿੱਤਾ। ਹੌਲੀ ਹੌਲੀ ਫਿਰ ਇੱਕ ਲੋਥੀਅਨ ਕਮੇਟੀ ਬੈਠੀ, ਜਿਹਨੂੰ ਲੋਥੀਅਨ ਕਮਿਸ਼ਨ ਵੀ ਕਹਿੰਦੇ ਆ। ਉਹ ਲਾਰਡ ਲੋਥੀਅਨ ਵੱਲੋਂ ਉਹਨੂੰ ਹੈੱਡ ਕੀਤਾ ਗਿਆ ਸੀ। ਬੜੀ ਇੰਪੋਰਟੈਂਟ ਗੱਲ ਆ, ਸੁਣਨ ਵਾਲੀ ਆ। ਉੱਨੀ ਸੌ ਇਕੱਤੀ ਦੇ ਵਿੱਚ ਉੱਥੇ ਵੀ ਬਾਬਾ ਸਾਹਿਬ ਨੇ ਬੜੇ ਜ਼ਬਰਦਸਤ ਤਰੀਕੇ ਨਾਲ ਇਹਦੇ ਤੇ ਆਵਾਜ਼ ਉਠਾਈ, ਖਾਸ ਕਰਕੇ ਡਿਪਰੈਸਡ ਕਲਾਸਿਸ ਵਾਸਤੇ, ਮਾਈਨੋਰਟੀਜ਼ ਵਾਸਤੇ। ਮਾਈਨੋਰਟੀਜ਼ ਦੇ ਵਿੱਚ ਐਂਗਲੋ ਇੰਡੀਅਨ, ਸਿੱਖ, ਕ੍ਰਿਸਚੀਅਨਸ ਤੇ ਡਿਪਰੈਸਡ ਕਲਾਸਿਸ ਤਾਂ ਸਾਡੀਆਂ ਕਲਾਸਿਸ ਹੈ ਹੀ ਹੈ, ਸ਼ਡਿਊਲ ਕਾਸਟ। ਇਹਨਾਂ ਨੂੰ ਵੋਟ ਪਾਉਣ ਦਾ ਅਧਿਕਾਰ ਬਾਬਾ ਸਾਹਿਬ ਨੇ ਬੜੇ ਜ਼ਬਰਦਸਤ ਤਰੀਕੇ ਨਾਲ ਆਵਾਜ਼ ਉਠਾਈ ਕਿ ਇਹਨਾਂ ਨੂੰ ਜਦ ਤੱਕ ਵੋਟ ਪਾਉਣ ਦਾ ਅਧਿਕਾਰ ਨਹੀਂ ਮਿਲਦਾ, ਇਹਨਾਂ ਨੂੰ ਰੈਪਰੈਜ਼ੈਂਟੇਸ਼ਨ ਨਹੀਂ ਮਿਲਦੀ, ਉਨੀ ਦੇਰ ਤੱਕ ਇੰਡੀਆ ਦਾ ਉਥਾਨ ਤਾਂ ਕਿਧਰੇ ਵੀ ਨਹੀਂ ਹੋ ਸਕਦਾ।
ਤੇ ਸੁਣਨ ਵਾਲੇ ਉਦੋਂ ਇੰਟੈਲੈਕਚੁਅਲ ਸੀ, ਅੰਗਰੇਜ਼ ਸੀ। ਉਹਨਾਂ ਨੇ ਅਵਾਰਡ ਪਾਸ ਕੀਤਾ ਜਿਹਨੂੰ ਮੈਕਡੋਨਾਲਡ ਅਵਾਰਡ ਵੀ ਕਹਿੰਦੇ ਆ, ਕਮਿਊਨਲ ਅਵਾਰਡ ਵੀ ਕਹਿੰਦੇ ਆ। ਤੇ ਉਦੋਂ ਪਹਿਲੀ ਵਾਰੀ ਅਠੱਤਰ ਸੀਟਾਂ ਰਿਜ਼ਰਵ ਕਰਤੀਆਂ। ਬਸ ਫਿਰ ਪੈ ਗਿਆ ਰੌਲਾ, ਕਿਉਂ ਇਹਨਾਂ ਨੂੰ ਰਿਜ਼ਰਵੇਸ਼ਨ ਦਿੱਤੀ, ਕਿਉਂ ਅਠੱਤਰ ਸੀਟਾਂ ਰਿਜ਼ਰਵ ਕੀਤੀਆਂ? ਤੇ ਫਿਰ ਸਾਨੂੰ ਸਾਰਿਆਂ ਨੂੰ ਪਤਾ ਹੀ ਆ ਪੂਨਾ ਪੈਕਟ ਵਾਲਾ ਸਿਸਟਮ, ਕਿਵੇਂ ਫਿਰ ਗਾਂਧੀ ਜੀ ਮਰਨ ਵਰਤ ਤੇ ਬੈਠੇ, ਕਿਵੇਂ ਇਹਦੇ ਅਗੇਂਸਟ ਚੱਲੇ। ਉਹਨਾਂ ਨੇ ਮੁਸਲਿਮਸ ਦੇ ਨਾਲ ਸੰਧੀ ਕੀਤੀ ਮਾਈਨੋਰਟੀ ਨੂੰ ਤੋੜਨ ਵਾਸਤੇ। ਦੇਖੋ ਸਾਜ਼ਿਸ਼ਾਂ ਕਿਵੇਂ ਚੱਲਦੀਆਂ। ਮਾਈਨੋਰਟੀ ਨੂੰ ਵੀ ਬਾਬਾ ਸਾਹਿਬ ਨੇ ਨਾਲ ਰੱਖਿਆ ਸੀ। ਅੱਜ ਵੀ ਅਸੀਂ ਕਹਿੰਦੇ ਹਾਂ ਐਸਸੀ ਬੀਸੀ ਯੂਨੀਅਨ ਜਿੰਦਾਬਾਦ। ਮਾਈਨੋਰਟੀਜ਼ ਨੂੰ ਨਾਲ ਰੱਖਿਆ, ਮੁਸਲਿਮਸ ਨਾਲ ਸੰਧੀ ਕੀਤੀ ਵੀ ਮੈਂ ਤੁਹਾਡੀਆਂ ਡਿਮਾਂਡਸ ਨੂੰ ਸਪੋਰਟ ਕਰੂੰਗਾ।
ਮੈਂ ਨਾ ਹੁਣ ਮੱਟੂ ਨੂੰ ਬੁਲਾਉਣਾ, ਕਿਉਂਕਿ ਵੀ ਪ੍ਰਧਾਨ ਵੀ ਬਣੀ ਜਾਂਦਾ, ਇਹਨਾਂ ਨੇ ਆਪਦਾ ਭਾਸ਼ਣ ਕੈਂਸਲ ਕਰਤਾ।
ਗਾਂਧੀ ਸਾਹਿਬ, ਗਾਂਧੀ ਜੀ ਕਹਿੰਦੇ ਮੈਂ ਤੁਹਾਡੀਆਂ ਡਿਮਾਂਡਸ ਨੂੰ ਸਪੋਰਟ ਕਰੂੰਗਾ, ਪਰ ਤੁਸੀਂ ਡਿਪਰੈਸਡ ਕਲਾਸਿਸ ਲਈ ਰਿਜ਼ਰਵੇਸ਼ਨ ਹੈ ਜਿਹੜੀ ਉਹਨੂੰ ਸਪੋਰਟ ਕਰੋ।
ਇੱਕ ਵਾਰੀ ਮੱਟੂ ਨੂੰ ਬੁਲਾ ਲਈਏ। ਜਦੋਂ ਬੁਲਾਇਆ ਬਾਅਦ।
ਮਰਨ ਵਰਤ ਰੱਖਿਆ, ਉੱਪਰੋਂ ਮਹਾਤਮਾ, ਅੰਦਰੋਂ ਕੁਛ ਹੋਰ, ਮੂੰਹ ਮੇ ਰਾਮ ਰਾਮ ਬਦਲ। ਬਾਬਾ ਸਾਹਿਬ ਅੰਬੇਦਕਰ ਨੇ ਬੜੇ ਵਾਰੀ ਆਪਣੀ ਇੰਟਰਵਿਊਜ਼ ਦੇ ਵਿੱਚ ਕਿਹਾ ਕਿ ਮੈਂ ਉਹਨਾਂ ਨੂੰ ਮਹਾਤਮਾ ਨਹੀਂ ਮੰਨਦਾ। ਦੇਖੋ ਉਹਨਾਂ ਦਾ ਵੱਖਰਾ ਨਜ਼ਰੀਆ ਸੀ। ਉਸ ਵੇਲੇ ਕਿੰਨੇ ਕੁ ਸਾਡੇ ਲੋਕ ਪੜ੍ਹੇ ਲਿਖੇ ਸੀ? ਸਿਰਫ ਇੱਕ ਆਵਾਜ਼ ਜਿਹੜੀ ਜਦ ਵੀ ਕਿਧਰੇ ਮੋਸਟ ਇੰਟੈਲੈਕਚੁਅਲ ਦੀ ਨਜ਼ਰ ਜਾਂਦੀ ਸੀ ਤਾਂ ਮੋਸਟ ਇੰਟੈਲੈਕਚੁਅਲ ਸਿਰਫ ਇੱਕੋ ਹੀ ਸ਼ਖਸ ਨਜ਼ਰ ਆਉਂਦਾ ਸੀ ਪੂਰੇ ਭਾਰਤ ਦੇ ਵਿੱਚ, ਉਹ ਸੀ ਡਾਕਟਰ ਭੀਮ ਰਾਓ ਬਾਬਾ ਸਾਹਿਬ ਅੰਬੇਦਕਰ। ਉਹਨਾਂ ਦਾ ਨਾਮ ਅੰਬੇਦਕਰ ਕਿਵੇਂ ਪਿਆ? ਬਹੁਤ ਕਈ ਜਗ੍ਹਾ ਤੇ ਮੈਂ ਸੁਣਿਆ ਕਿ ਉਹਨਾਂ ਦੇ ਪਿੰਡ ਦਾ ਨਾਮ, ਉਹਨਾਂ ਦੇ ਨਗਰ ਦਾ ਨਾਮ ਅੰਬਾਵਾੜੇ ਸੀ, ਉਹਨਾਂ ਨੂੰ ਅੰਬਾ ਵਾੜੇ ਕਰਕੇ ਕਿਹਾ ਜਾਣ ਲੱਗਿਆ। ਕਹਿੰਦੇ ਫਿਰ ਉਹਨਾਂ ਨੇ ਸਕੂਲ ਦੇ ਵਿੱਚ ਦਾਖਲਾ ਲਿਆ, ਕਿਸੇ ਟੀਚਰ ਦੀ ਨਜ਼ਰ ਪੈ ਗਈ। ਹੁਣ ਇਹਦੇ ਪਿੱਛੇ ਕੀ ਸਟੋਰੀ ਹੈ, ਇਹ ਸਾਜ਼ਿਸ਼ ਭਰਪੂਰ ਹੈ ਜਾਂ ਉਹਨੂੰ ਉਹ ਰੰਗਤ ਦੇਣ ਲਈ ਹੈ? ਕਹਿੰਦੇ ਉਹਨਾਂ ਦਾ ਟੀਚਰ ਸੀ, ਉਹਨਾਂ ਦੇ ਉਹਨਾਂ ਦੇ ਨਾਮ ਦੇ ਪਿੱਛੇ ਲੱਗਦਾ ਸੀ ਅੰਬੇਡਕਰ, ਇਸ ਕਰਕੇ ਉਹਨਾਂ ਦਾ ਨਾਮ ਉਹਨੇ ਆਪਣਾ ਸਰਨੇਮ ਦੇ ਕੇ ਡਾਕਟਰ ਭੀਮ ਰਾਓ ਅੰਬੇਡਕਰ ਰੱਖ ਲਿਆ, ਕਿਉਂਕਿ ਉਹਨੂੰ ਪਤਾ ਲੱਗ ਗਿਆ ਸੀ ਕਿ ਇਹ ਬੱਚਾ ਕੋਈ ਆਮ ਇਨਸਾਨ ਨਹੀਂ ਹੈ, ਇਹ ਸਧਾਰਨ ਮਨੁੱਖ ਨਹੀਂ ਹੈ, ਇਹ ਤਾਂ ਬਹੁਤ ਹੀ ਉੱਚੀ ਸ਼ਕਤੀ ਹੈ, ਪਤਾ ਨਹੀਂ ਇਹਨੇ ਕਿਹੜੇ ਕਿਹੜੇ ਮੀਲ ਪੱਥਰ ਸਥਾਪਿਤ ਕਰਨੇ। ਹਾਲਾਂਕਿ ਉਹਨਾਂ ਦੇ ਪਿਤਾ ਜੀ ਦਾ ਨਾਮ ਸਾਨੂੰ ਸਭ ਨੂੰ ਪਤਾ ਹੈ ਕਿ ਸੂਬੇਦਾਰ ਰਾਮ ਜੀ ਸਕਪਾਲ, ਉਹ ਤਾਂ ਸਕਪਾਲ ਸੀਗੇ, ਪਰੰਤੂ ਆਮ ਤੌਰ ਤੇ ਬੱਚਿਆਂ ਨੂੰ ਪੁੱਛਿਆ ਜਾਂਦਾ ਕਿ ਉਹਨਾਂ ਦੇ ਨਾਮ ਨਾਲ ਅੰਬੇਡਕਰ ਕਿਵੇਂ ਲੱਗਿਆ। ਸੋ ਇਸ ਕਰਕੇ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਜਿਨ੍ਹਾਂ ਨੇ ਅੱਜ ਸਾਨੂੰ ਇਹ ਅਧਿਕਾਰ ਲੈ ਕੇ ਦਿੱਤੇ, ਜਿਨ੍ਹਾਂ ਦੇ ਅਧਿਕਾਰਾਂ ਦੇ ਬਦਲੇ ਬਦੌਲਤ ਅੱਜ ਅਸੀਂ ਇਹਨਾਂ ਕੁਰਸੀਆਂ ਤੇ ਬੈਠੇ ਅਸੀਂ ਆਪਣੇ ਸਮਾਗਮ ਕਰਨ ਲੱਗੇ, ਅਸੀਂ ਮਾਣ ਨਾਲ, ਇੱਜ਼ਤ ਨਾਲ, ਅਣਖ ਨਾਲ ਜਿਉਣਾ ਸ਼ੁਰੂ ਕੀਤਾ। ਉਹਨਾਂ ਦਾ ਇੱਕ ਏਜੰਡਾ ਸੀਗਾ ਪੇ ਬੈਕ ਟੂ ਸੁਸਾਇਟੀ।
ਆਪਣੇ ਸਮਾਜ ਨੂੰ ਬਾਂਹ ਫੜੋ, ਜਿੱਥੇ ਕਿਤੇ ਕਿਸੇ ਤੇ ਐਟਰੋਸਿਟੀ ਹੁੰਦੀ ਆ, ਵਧੀਕੀ ਹੁੰਦੀ ਆ, ਧੱਕਾ ਹੁੰਦਾ, ਉਹਦੇ ਨਾਲ ਖੜੋ। ਡਾਕਟਰ ਜਤਿੰਦਰ ਜੀ ਬੈਠੇ ਆ, ਬਾਕੀ ਵੀ ਜਿੰਨੀਆਂ ਜਥੇਬੰਦੀਆਂ ਇੱਥੇ ਬੈਠੀਆਂ, ਸਾਰੀਆਂ ਜੁਝਾਰੂ ਜਥੇਬੰਦੀਆਂ ਖੜਦੀਆਂ ਨੇ ਆਪਣੇ ਸਮਾਜ ਨਾਲ, ਪਰੰਤੂ ਕਿਧਰੇ ਨਾ ਕਿਧਰੇ ਹਾਲੇ ਵੀ ਸਾਨੂੰ ਆਪਣੇ ਹੱਕਾਂ ਪ੍ਰਤੀ ਜਾਗਰੂਕਤਾ ਹੀ ਹੈ ਨਹੀਂ। ਬਹੁਤ ਘੱਟ ਲੋਕਾਂ ਨੂੰ ਪਤਾ ਹੈ ਕਿ ਸਾਡਾ ਜਿਹੜਾ ਸ਼ਡਿਊਲ ਕਾਸਟ ਐਕਟ ਹੈ, ਮੈਂ ਅੱਜ ਤੁਹਾਨੂੰ ਫੇਰ ਕਹਿਣ ਲੱਗਿਆ, ਮਹਾਭਾਰਤ ਸਾਰਿਆਂ ਨੇ ਦੇਖੀ ਹੋਣੀ ਹੈ, ਬੜਾ ਉਹਦੇ ਚ ਇੱਕ ਨਾਮ ਆਉਂਦਾ ਬ੍ਰਹਮਾਸਤਰ, ਬ੍ਰਹਮਾਸਤਰ, ਬ੍ਰਹਮਾਸਤਰ। ਉਹ ਤੁਹਾਨੂੰ ਬਾਬਾ ਸਾਹਿਬ ਨੇ ਤਪੱਸਿਆ ਕਰਕੇ ਇੱਕ ਬਹੁਤ ਵੱਡਾ ਤੁਹਾਡੇ ਲਈ ਸੁਰੱਖਿਆ ਕਵਚ ਲੈ ਕੇ ਦਿੱਤਾ ਹੈ, ਉਹ ਆ Schedule Caste Act. Principal Act ਉੱਨੀ ਸੌ ਨੜਿੰਨਵੇਂ, ਉਸ ਤੋਂ ਬਾਅਦ ਉੱਨੀ ਸੌ ਉਨਾਨਵੇਂ ਦੇ ਵਿੱਚ ਬਣਿਆ। ਇਹਦਾ ਵੀ ਪ੍ਰੀਐਮਬਲ ਹੈ, ਜਿਵੇਂ ਸਾਡੇ ਸੰਵਿਧਾਨ ਦਾ ਪ੍ਰੀਐਮਬਲ ਹੈ, ਮੇਨ ਭੂਮਿਕਾ ਹੈ, ਐਵੇਂ ਹੀ ਐਕਟ ਦੀ ਭੂਮਿਕਾ ਹੈ। ਹੌਲੀ ਹੌਲੀ ਸੰਵਿਧਾਨ ਦੇ ਵਿੱਚ ਅਮੈਂਡਮੈਂਟ ਹੋਈਆਂ ਤੇ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਦਾ ਭਾਰਤ ਬੰਦ ਸਭ ਨੂੰ ਯਾਦ ਹੈ ਕਿ ਨਹੀਂ? ਦੱਸੋ, ਯਾਦ ਹੈ ਕਿ ਨਹੀਂ? ਸਾਰੇ ਕਹਿੰਦੇ ਆ ਕਿ ਕਿਸਾਨ ਜਥੇਬੰਦੀਆਂ ਨੇ ਸਾਰਾ ਵਰਲਡ ਹਿਲਾਤਾ, ਹਿੰਦੁਸਤਾਨ ਹਿਲਾਤਾ, ਪਰ ਦੋ ਸਾਲ ਢਾਈ ਸਾਲ ਬੀਤਣ ਦੇ ਬਾਵਜੂਦ ਵੀ ਅੱਜ ਵੀ ਕਿਸਾਨ ਕਹਿ ਰਹੇ ਆ ਕਿ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਤੇ ਜਦ ਬਾਬਾ ਸਾਹਿਬ ਦੇ ਪੈਰੋਕਾਰਾਂ ਦੀ ਵਾਰੀ ਆਈ ਨਾ, ਜਦ ਸਾਡੀ ਵਾਰੀ ਆਈ ਨਾ, ਤੇ ਇੱਕ ਦਿਨ ਦੇ ਵਿੱਚ ਸਭ ਹਿਲਾ ਕੇ ਰੱਖਤਾ ਹਿੰਦੁਸਤਾਨ। ਇੱਕ ਦਿਨ, ਇੱਕ ਦਿਨ ਦੇ ਬੰਦ ਨੇ ਹਿਲਾ ਕੇ ਰੱਖਤਾ। ਹੋਇਆ ਕਿਉਂ? ਕਿਉਂਕਿ ਇਸੇ ਹੀ ਬ੍ਰਹਮਾਸਤਰ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ, ਕਿਉਂਕਿ ਇਹ ਸਾਡਾ ਸੁਰੱਖਿਆ ਕਵਚ ਹੈ, ਇਹਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਗਈ। ਇੱਕ ਜੱਜਮੈਂਟ ਆਈ ਸੁਪਰੀਮ ਕੋਰਟ ਦੀ, ਸਾਹਿਬ ਕਾਂਸ਼ੀ ਰਾਮ ਜੀ ਵੀ ਕਿਹਾ ਕਰਦੇ ਸੀ ਕਿ ਜਦੋਂ ਤੁਸੀਂ ਆਪਣੇ ਹੱਕਾਂ ਲਈ ਜਾਗਰੂਕ ਹੋਗੇ, ਤੁਸੀਂ ਆਪਣੇ ਹੱਕਾਂ ਲਈ ਹੱਕ ਜਤਾਉਣੇ ਸ਼ੁਰੂ ਕਰਤੇ ਪ੍ਰਸ਼ਾਸਨ ਦੇ ਸਾਹਮਣੇ, ਤਾਂ ਫਿਰ ਉਦੋਂ ਜਦੋਂ ਇਹਨਾਂ ਦੀ ਪਾਵਰ ਤੁਹਾਡੀ ਪਾਵਰ ਦੇ ਸਾਹਮਣੇ ਟਿਕ ਨਾ ਸਕੀ, ਸਾਡੀ ਸ਼ਕਤੀ, ਸਾਡੇ ਏਕੇ ਦੀ ਸ਼ਕਤੀ ਦੇ ਸਾਹਮਣੇ ਇਹਨਾਂ ਦੀ ਪਾਵਰ ਟਿਕ ਨਾ ਸਕੀ, ਤਾਂ ਫਿਰ ਉਦੋਂ ਇਹ ਸਾਡੇ ਕੇਸਾਂ ਨੂੰ ਅਦਾਲਤਾਂ ਦੇ ਵਿੱਚ ਲੈ ਕੇ ਜਾਣਗੇ ਤੇ ਅਦਾਲਤਾਂ ਦੇ ਰਾਹੀਂ ਇਹੋ ਜਿਹੇ ਫਰਮਾਨ ਸੁਣਾਉਣਗੇ ਤਾਂ ਕਿ ਅਸੀਂ ਸੰਘਰਸ਼ ਨਾ ਕਰ ਸਕੀਏ। ਪਬਲਿਕਲੀ ਬੋਲਦੇ ਹੁੰਦੇ ਸੀ ਕਾਂਸ਼ੀ ਰਾਮ, ਤੇ ਉਹ ਹੋਇਆ। ਜੱਜਮੈਂਟ ਆਈ ਕ੍ਰਿਮੀਨਲ ਅਪੀਲ ਨੰਬਰ ਚਾਰ ਸੌ ਸੋਲਾਂ ਦੋ ਹਜ਼ਾਰ ਅਠਾਰਾਂ, ਉਹਦੇ ਵਿੱਚ ਇਹਨਾਂ ਨੇ ਫੈਸਲਾ ਦਿੱਤਾ ਵੀ ਭਾਈ ਜਿਹੜਾ ਐਸਸੀ ਐਸਟੀ ਐਕਟ ਦਾ ਦੁਰਉਪਯੋਗ ਹੁੰਦਾ ਹੈ, ਇਹ ਐਸਸੀ ਐਸਟੀ ਐਕਟ ਆ ਜਿਹੜਾ, ਇਹ ਬੁਰੀ ਤਰ੍ਹਾਂ ਇਹਦਾ ਦੁਰਉਪਯੋਗ ਕੀਤਾ ਜਾ ਰਿਹਾ। ਜਿਹੜੇ ਅਫਸਰ ਹੈ, ਉਹ ਨਜਾਇਜ਼ ਫਸਾਏ ਜਾ ਰਹੇ ਆ, ਕਿਉਂਕਿ ਐਸਸੀ ਐਸਟੀ ਐਕਟ ਦੀ ਇੱਕ ਸੈਕਸ਼ਨ ਹੈ, ਸੈਕਸ਼ਨ ਅਠਾਰਾਂ ਏ, ਉਹਦੇ ਤਹਿਤ ਜਿਹੜੀ ਚਾਰ ਸੌ ਅਠੱਤੀ ਦੇ ਵਿੱਚ ਅਸੀਂ ਬੇਲ ਲਾਉਣੇ, bail application, anticipatory bail, that is not applicable to this act। ਇਹਦੇ ਚ ਬੇਲ ਹੈ ਨਹੀਂ, ਇੱਥੇ ਵੀ ਬੇਲ ਹੈ ਨਹੀਂ, ਹਾਈ ਕੋਰਟ 'ਚ ਵੀ ਬੇਲ ਹੈ ਨਹੀਂ। ਜੇ ਤੁਸੀਂ ਉੱਥੇ ਵੀ ਅਪੋਜ਼ ਕਰਦੇ ਹੋ ਤਾਂ ਸੁਪਰੀਮ ਕੋਰਟ ਤੱਕ ਵੀ ਬੇਲ ਹੈ ਨਹੀਂ, ਬੰਦੇ ਨੂੰ ਅਰੈਸਟ ਕਰਨਾ ਪੈਂਦਾ। ਹੋਇਆ ਕੀ, ਇੱਕ ਕਲਾਸ ਚਾਰ ਵਿਚਾਰਾ ਵਾਲਮੀਕ ਸਮਾਜ ਤੋਂ, ਉਹ ਕਿਸੇ ਹਸਪਤਾਲ ਦੇ ਵਿੱਚ ਕਲਾਸ ਚਾਰ ਸੀ, ਡਾਕਟਰ ਉਹਦੇ ਨਾਲ ਮਿਸਬਿਹੇਵ ਕਰਦੇ ਸੀ। ਉਹਨੇ ਕੰਪਲੇਂਟ ਦਿੱਤੀ ਵੀ ਮੇਰੇ ਨਾਲ ਮਿਸਬਿਹੇਵ ਕੀਤਾ ਹੈ, ਸਬੂਤ ਵੀ ਦਿੱਤੇ। ਥਾਣੇਦਾਰ ਨੇ ਪਰਚਾ ਦਰਜ ਕਰਨ ਤੋਂ ਪਹਿਲਾਂ ਸਰਕਾਰ ਤੋਂ ਮਨਜ਼ੂਰੀ ਮੰਗੀ ਵੀ ਇਹਦੇ ਤੇ ਪਰਚਾ ਦਰਜ ਕਰਨ ਦੀ ਆਗਿਆ ਦਿੱਤੀ ਜਾਵੇ। ਉਹਨੂੰ ਕਹਿੰਦੇ ਸੀ prior permission under section ਇੱਕ ਸੌ ਸਤਾਨਵੇਂ C R P C, ਵੀ ਇਹਦੇ ਤੇ ਜੇ ਡਿਪਾਰਟਮੈਂਟ ਆਗਿਆ ਨਾ ਦੇਵੇ ਤਾਂ ਉੱਤੇ ਪਰਚਾ ਨਹੀਂ ਦਰਜ ਕੀਤਾ ਜਾਂਦਾ। ਪਰਚਾ ਦਰਜ ਕਰਨ ਦੀ ਜਦੋਂ ਉਹਨੇ ਆਗਿਆ ਮੰਗੀ ਤਾਂ ਡਾਇਰੈਕਟਰ ਨੇ, ਜਿਹੜਾ ਡਾਇਰੈਕਟਰ ਸੀ ਉਸ ਡਿਪਾਰਟਮੈਂਟ ਦਾ, ਡਾਇਰੈਕਟਰ ਨੇ ਆਗਿਆ ਜਿਹੜੀ ਦਿੱਤੀ ਉਹ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ ਦਿੱਤੀ। ਡਾਇਰੈਕਟਰ ਦਾ ਅਧਿਕਾਰ ਖੇਤਰ ਹੀ ਨਹੀਂ ਸੀ, ਉਹਨੇ ਕਹਿਤਾ ਵੀ ਇੱਥੇ ਪਰਚਾ ਦਰਜ ਨਹੀਂ ਕੀਤਾ ਜਾ ਸਕਦਾ। ਉਹਨੂੰ ਉਹ ਸੁਪਰੀਮ ਕੋਰਟ ਲੈ ਗਿਆ। ਦੇਖੋ, ਇੱਕ ਆਮ ਬੰਦੇ ਨੇ ਵਿਚਾਰੇ ਨੇ ਕਿਵੇਂ ਮਿਹਨਤ ਕੀਤੀ ਹੋਊਗੀ। ਵਾਲਮੀਕ ਸਮਾਜ ਤੋਂ ਸਾਡੇ ਕੋਲੇ ਕਿੰਨੇ ਕੁ ਪੈਸੇ ਹੁੰਦੇ ਆ, ਕਿੰਨੀ ਕੁ ਸਾਡੀ ਆਰਥਿਕ ਦਸ਼ਾ ਹੁੰਦੀ ਹੈ। ਉਹ ਜੋ ਸੁਪਰੀਮ ਕੋਰਟ ਲੈ ਗਏ ਤਾਂ ਸੁਪਰੀਮ ਕੋਰਟ ਨੇ ਉਲਟਾ ਹੋਰ ਵਰਤੇ ਉਹਦੇ ਤੇ ਕਿ ਭਾਈ ਇਹ ਗਲਤ ਹੈ, ਇਹ ਦੁਰਉਪਯੋਗ ਹੈ, ਇਸ ਕਰਕੇ ਜਿਹੜਾ ਇਹ ਫੈਸਲਾ ਉਹ ਅਪਹੈਲਡ ਕੀਤਾ ਜਾਂਦਾ ਹੈ ਤੇ ਇਹ ਸੈਕਸ਼ਨ ਦੇ ਤਹਿਤ ਸਾਰੇ ਭਾਰਤ ਦੇ ਅਫਸਰਾਂ ਨੂੰ ਦਿਸ਼ਾ ਨਿਰਦੇਸ਼ ਦਿੱਤੇ ਜਾਂਦੇ ਆ ਕਿ ਇਸ ਐਕਟ ਦਾ ਜਿੱਥੇ ਵੀ ਦੁਰਉਪਯੋਗ ਹੁੰਦਾ, ਉਹਨੂੰ ਰੋਕਿਆ ਜਾਵੇ। ਤੇ ਜਦੋਂ ਸਾਡੇ ਸਮਾਜ ਤੱਕ ਇਹ ਗੱਲ ਪਹੁੰਚੀ ਤਾਂ ਬਸ ਫਿਰ ਰੋਹ ਤਾਂ ਜਾਗਣਾ ਹੀ ਸੀ। ਜੱਬੇ ਬਾਣ ਲੱਗੇ ਉਹ ਤੱਬੇ ਰੋਸ ਜਾਗੇ। ਤੇ ਫਿਰ ਉਲੀਕਿਆ ਗਿਆ ਉਹੀ ਦੋ ਅਪ੍ਰੈਲ ਦੋ ਹਜ਼ਾਰ ਅਠਾਰਾਂ ਦਾ ਬੰਦ। ਭਾਰਤ ਬੰਦ ਹੋਇਆ, ਸਰਕਾਰ ਹਿੱਲੀ। ਅਸਲ ਦੇ ਵਿੱਚ ਸੁਪਰੀਮ ਕੋਰਟ ਮਾਨਯੋਗ, ਸੁਪਰੀਮ ਕੋਰਟ ਸਭ ਲਈ ਮਾਨਯੋਗ ਹੈ, ਪਰੰਤੂ ਸੁਪਰੀਮ ਕੋਰਟ ਦੀਆਂ ਵੀ ਆਪਣੀਆਂ ਅਧਿਕਾਰ ਖੇਤਰ, ਆਪਣੀਆਂ ਲਿਮੀਟੇਸ਼ਨਾਂ, ਆਪਣਾ ਦਾਇਰਾ ਹੈ। ਮਾਨਯੋਗ ਕੋਰਟਾਂ ਵੀ ਆਪਣੇ ਦਾਇਰੇ ਤੋਂ ਬਾਹਰ ਨਹੀਂ ਜਾ ਸਕਦੀਆਂ। ਜਿਹੜਾ ਕਾਨੂੰਨ ਬਣਾਉਣ ਦਾ ਅਧਿਕਾਰ ਆ, ਉਹ ਪਾਰਲੀਮੈਂਟ ਕੋਲੇ ਹੈ ਤੇ ਆਨਰੇਬਲ ਸੁਪਰੀਮ ਕੋਰਟ ਨੇ ਆਪਣੇ ਅਧਿਕਾਰ ਨੂੰ ਐਕਸੀਡ ਕਰਕੇ ਇਸ ਐਕਟ ਨੂੰ ਕਮਜ਼ੋਰ ਕੀਤਾ, ਤਾਂ ਫਿਰ ਪਾਰਲੀਮੈਂਟ ਨੇ ਇਮੀਡੀਏਟਲੀ ਜਲਦੀ ਰਿਵਿਊ ਕਰਕੇ ਇੱਕ ਲਾਅ ਪਾਸ ਕੀਤਾ ਤੇ ਆਪ ਦੇ ਵੱਲੋਂ ਰਿਵਿਊ ਪਟੀਸ਼ਨ ਪਾਈ ਵੀ ਇਸ ਫੈਸਲੇ ਨੂੰ ਦੁਬਾਰਾ ਵਾਚਿਆ ਜਾਵੇ। ਤੇ ਫਿਰ ਉਹ ਦੁਬਾਰਾ ਵਾਚਿਆ ਗਿਆ, ਕ੍ਰਿਮੀਨਲ ਪਟੀਸ਼ਨ ਨੰਬਰ ਦੋ ਸੌ ਅਠਾਈ ਦੋ ਹਜ਼ਾਰ ਅਠਾਰਾਂ। ਦੇਖੋ, ਭਾਰਤ ਬਣਨ ਤੋਂ ਬਾਅਦ ਇਹ ਹੈ ਏਕੇ ਦੀ ਤਾਕਤ, ਇਹ ਹੈ ਸ਼ਕਤੀ ਏਕੇ ਦੀ। ਜੇ ਇਕੱਠੇ ਰਹਾਂਗੇ, ਐਵੇਂ ਤਾਂ ਨਹੀਂ ਬਾਬਾ ਜੀ ਨੇ, ਬਾਬਾ ਸਾਹਿਬ ਨੇ ਕਿਹਾ ਸੀ, ਐਜੂਕੇਟ, ਆਰਗੇਨਾਈਜ਼, ਐਜੀਟੇਟ। ਏਕੇ ਤੋਂ ਬਿਨਾ ਕੁਝ ਨਹੀਂ ਹੋ ਸਕਦਾ। ਫਿਰ ਉੱਥੇ ਭਾਰਤ ਸਰਕਾਰ ਨੇ ਠੋਕ ਕੇ ਪੱਖ ਰੱਖਿਆ ਕਿ ਨਹੀਂ, ਕੋਈ ਦੁਰਉਪਯੋਗ ਨਹੀਂ ਹੋ ਸਕਦਾ ਹੁਣ ਹੋ ਰਿਹਾ ਇਸ ਐਸਸੀ ਐਕਟ ਐਸਸੀ ਐਕਟ ਦਾ। ਤੁਸੀਂ ਕਹਿੰਦੇ ਹੋ ਦੁਰਉਪਯੋਗ ਹੋ ਰਿਹਾ। ਫਿਰ ਉਹਨਾਂ ਨੇ ਡਾਟੇ ਕੱਢ ਕੱਢ ਕੇ ਦਿੱਤੇ, ਕਹਿੰਦੇ National Crime Report, National Crime Bureau ਦੀ ਰਿਪੋਰਟ ਉਹਨਾਂ ਨੇ ਕੱਢ ਕੇ ਦਿੱਤੀ ਵੀ ਆਹ ਦੇਖੋ ਜੀ, ਜਿਹੜਾ ਆਈਪੀਸੀ ਸੈਕਸ਼ਨ ਹੈ, ਇੰਡੀਅਨ ਪੀਨਲ ਕੋਡ, ਉਹਦੀ ਕਿੰਨੀ ਦੁਰਵਰਤੋਂ ਹੋ ਰਹੀ ਹੈ। ਉੱਥੇ ਤਾਂ ਕਿਸੇ ਨੇ ਕਿਹਾ ਨਹੀਂ ਕਿ ਆਈਪੀਸੀ ਬੰਦ ਕਰ ਦਿਓ। ਕਰਪਸ਼ਨ ਐਕਟ ਹੈ, ਉਹਦੀ ਕਿੰਨੀ ਦੁਰਵਰਤੋਂ ਹੋ ਰਹੀ ਹੈ, ਉੱਥੇ ਤਾਂ ਕਿਸੇ ਨੇ ਕਿਹਾ ਨਹੀਂ ਕਰਪਸ਼ਨ ਐਕਟ ਬੰਦ ਕਰ ਦਿਓ। ਦੋ ਮਿੰਟ ਜੀ, ਦੋ ਮਿੰਟ। ਕਰਪਸ਼ਨ ਐਕਟ ਹੈ, ਉਹਨੂੰ ਤਾਂ ਕਿਸੇ ਨੇ ਕਿਹਾ ਨਹੀਂ ਬੰਦ ਕਰ ਦਿਓ। ਤੇ ਫਿਰ ਕੱਲਾ ਐਸਸੀ ਐਸਟੀ ਐਕਟ ਹੀ ਕਿਉਂ, ਜਦੋਂ ਕਿ ਐਸਸੀ ਐਸਟੀ ਐਕਟ ਦੀ ਦੁਰਵਰਤੋਂ ਦੇ ਮਾਮਲੇ ਨੈਸ਼ਨਲ ਕ੍ਰਾਈਮ ਬਿਊਰੋ ਦੇ ਰਿਕਾਰਡ ਦੇ ਵਿੱਚ ਬਹੁਤ ਥੋੜੇ ਆ? ਇੱਥੋਂ ਪਤਾ ਲੱਗਦਾ ਹੈ ਕਿ ਜੇ ਐਸਸੀਜ਼ ਨੂੰ ਨਫ਼ਰਤ ਹੁੰਦੀ ਹੈ ਤੇ ਐਸਸੀ ਐਸਟੀ ਐਕਟ ਨੂੰ ਉਹ ਤੋਂ ਵੱਧ ਨਫ਼ਰਤ। ਮੈਂ ਇੱਕ ਜੱਜ ਦਾ ਨਾਮ ਨਹੀਂ ਲਵਾਂਗਾ, ਜੱਜ ਸਾਹਿਬ ਹੈ, ਆਨਰੇਬਲ ਕੋਰਟਸ ਤਾਂ ਸਾਡੇ ਲਈ ਆਨਰੇਬਲ ਨੇ, ਪਰੰਤੂ ਕਈ ਵਾਰ ਜੁਡੀਸ਼ੀਅਲ ਆਫੀਸਰਸ ਆਪਣੀ ਜਿਹੜੀ ਲਿਮਟ ਉਹ ਐਕਸੀਡ ਕਰ ਜਾਂਦੇ ਆ। ਮੈਨੂੰ ਪਤਾ ਲੱਗਿਆ ਜੱਜ ਸਾਹਿਬ ਬਹੁਤ ਇੰਟੈਲੀਜੈਂਟ ਹੈ। ਹੁਣੇ ਤੁਹਾਨੂੰ ਵੀਰ ਨੇ ਦੱਸਿਆ, ਮੈਂ ਆਪ ਆਰਗੂ ਕਰਦਾ। ਮੈਂ ਉਹਨਾਂ ਨੂੰ ਕਿਹਾ ਜੀ, ਮੇਰੇ ਐਕਟ ਦੀ ਵੀਡੀਓ ਰਿਕਾਰਡਿੰਗ ਹੋਣੀ ਚਾਹੀਦੀ ਹੈ, ਮੇਰੇ ਕੇਸ ਦੀ ਵੀਡੀਓ ਰਿਕਾਰਡਿੰਗ ਸ਼ੁਰੂ ਕਰੋ। ਤੇ ਜੱਜ ਸਾਹਿਬ ਨੇ ਮੈਨੂੰ, ਸੈਸ਼ਨ ਜੱਜ ਸਾਹਿਬ ਨੇ ਕਿਹਾ ਕਿ there is no provision for video recording. ਮੈਂ ਕਿਹਾ, ਨੋ ਸਰ, ਵੀਡੀਓ ਰਿਕਾਰਡਿੰਗ ਕਰੋ। ਮੈਂ ਤੁਹਾਨੂੰ ਸੈਕਸ਼ਨ ਦੱਸਦਾ, chapter four, section fifteen, sub section one, sub section ten, ਪੜ੍ਹ ਲਓ ਸਰ। ਉਹ ਕਹਿੰਦੇ ਕਿ ਉਹਨਾਂ ਨੇ ਸਰਚ ਮਾਰਿਆ ਆਪਣੇ ਕੰਪਿਊਟਰ ਤੇ ਤੇ ਪ੍ਰਿੰਸੀਪਲ ਐਕਟ ਲੱਭ ਲਿਆ। ਹੁਣ ਉਹ ਤੋਂ ਬਾਅਦ ਤਾਂ ਕਿੰਨੀਆਂ ਅਮੈਂਡਮੈਂਟ ਹੋ ਚੁੱਕੀਆਂ। ਉਹ ਕਹਿੰਦੇ ਇੱਥੇ ਤਾਂ ਹੈ ਨਹੀਂ। ਮੈਂ ਕਿਹਾ, ਸਰ, ਅਮੈਂਡਡ ਅਮੈਂਡਡ ਐਕਟ ਲੱਭੋ। ਅਮੈਂਡਡ ਐਕਟ ਹੈਗਾ ਦੋ ਹਜ਼ਾਰ ਪੰਦਰਾਂ ਦਾ, ਉਹ 'ਚ ਦੇਖੋ। ਜਦੋਂ ਦੇਖਿਆ, ਕਹਿੰਦੇ ਹਾਂ, ਯੈਸ, it's there. ਫਿਰ ਪੁੱਛਣ ਲੱਗੇ ਸਰਕਾਰੀ ਵਕੀਲ ਤੋਂ ਵੀ ਇਹਨੂੰ ਕਿਵੇਂ ਲਾਗੂ ਕੀਤਾ ਜਾਵੇ, ਕੀ ਇਹ ਕੋਰਟ ਦੀਆਂ ਕੋਰਟ ਚੱਲਦੇ ਟ੍ਰਾਇਲ ਦੇ ਵਿੱਚ ਵੀਡੀਓ ਰਿਕਾਰਡਿੰਗ ਕਰਨੀ ਹੈ ਕਿ ਪੁਲਿਸ ਦੀ ਇਨਵੈਸਟੀਗੇਸ਼ਨ 'ਚ ਵੀਡੀਓ ਰਿਕਾਰਡਿੰਗ ਕਰਨੀ ਹੈ? ਹੁਣ ਜੱਜ ਇਹ ਪੁੱਛੇ ਸਰਕਾਰੀ ਵਕੀਲ ਨੂੰ ਕਿ ਕੀ ਇਹਦਾ ਮਤਲਬ ਸਾਡੇ ਜੱਜ ਸਾਹਿਬਾਨ ਉਹ ਅਪ ਟੂ ਡੇਟ ਨਹੀਂ ਹੈ? ਤੇ ਸਰਕਾਰੀ ਵਕੀਲ ਕਹਿੰਦੇ ਪੜ੍ਹ ਕੇ ਦੱਸਾਂਗਾ। ਮੈਂ ਕਿਹਾ ਜੀ, ਆਹ ਲਓ ਸਰ ਜੱਜਮੈਂਟ, ਮੈਂ ਦਿੰਦਾ ਜੱਜਮੈਂਟ, ਆਨਰੇਬਲ ਹਾਈ ਕੋਰਟ ਦੀ ਜੱਜਮੈਂਟ ਹੈ, it's in the trial proceeding. ਫਿਰ ਜੱਜ ਸਾਹਿਬ ਨੇ ਐਪਲੀਕੇਸ਼ਨ ਇਹ ਕਹਿ ਕੇ ਡਿਕਲਾਈਨ ਕਰਤੀ ਕਿ ਮੇਰੇ ਕੋਲੇ ਸਰਕਾਰ ਵੱਲੋਂ ਵੀਡੀਓ ਰਿਕਾਰਡਿੰਗ ਕਰਨ ਲਈ ਇਨਫਰਾਸਟ੍ਰਕਚਰ ਨਹੀਂ ਦਿੱਤੀ ਗਈ, ਇਸ ਕਰਕੇ ਐਪਲੀਕੇਸ਼ਨ is decline. ਸੋ ਦੋਸਤੋ, ਮੈਂ ਤੁਹਾਨੂੰ ਇਹ ਬੇਨਤੀ ਕਰਦਾ ਕਿ ਐਟਰੋਸਿਟੀਜ਼ ਬਹੁਤ ਹੋ ਰਹੀਆਂ, ਵਧੀਕੀਆਂ ਬਹੁਤ ਹੋ ਰਹੀਆਂ।
ਭਾਰਤ ਸਰਕਾਰ ਦੀਆਂ ਸਖਤ ਹਦਾਇਤਾਂ ਸਾਰੇ ਪੁਲਿਸ ਅਫਸਰਾਂ ਨੂੰ ਕਿ ਜਦੋਂ ਵੀ ਕੋਈ ਐਸਸੀ ਐਸਟੀ ਐਕਟ ਦੀ ਕੰਪਲੇਂਟ ਲੈ ਕੇ ਜਾਂਦਾ, ਤੁਰੰਤ ਐਫ ਆਈ ਆਰ ਦਰਜ ਕਰੋ, ਤੁਰੰਤ। ਜੇ ਕੋਈ ਨਹੀਂ ਪੁਲਿਸ ਅਫਸਰ ਐਫ ਆਈ ਆਰ ਦਰਜ ਕਰਦਾ ਤਾਂ ਉਹਦੇ ਤੇ ਵੀ ਕਾਰਵਾਈ ਹੋਏਗੀ, ਸ਼ਰਤ ਇਹ ਕਿ ਉਹਦੇ ਚ ਕੋਗਨੀਜੇਬਲ ਅਫੈਂਸ ਸਾਹਮਣੇ ਹੋਵੇ ਕਿ ਵਾਕਈ ਕਿਸੇ ਨੇ ਅਫੈਂਸ ਕੀਤਾ, ਤਾਂ ਤੁਰੰਤ ਐਫ ਆਈ ਆਰ ਦਰਜ ਕਰਨੀ ਬਣਦੀ ਹੈ। ਆਪਣੇ ਹੱਕਾਂ ਲਈ ਜਾਗਰੂਕ ਹੋਵੋ। ਸਾਡੇ ਜਿਹੜੇ ਭਰਾ ਹੈ, ਜਿਨ੍ਹਾਂ ਨੂੰ ਵਿਚਾਰਿਆਂ ਨੂੰ ਨਹੀਂ ਪਤਾ, ਅਸੀਂ ਆਪ ਪੜ੍ਹੇ ਲਿਖੇ ਹਾਂ, ਅਸੀਂ ਆਪ ਹੀ ਨਹੀਂ ਪੜ੍ਹਨਾ ਚਾਹੁੰਦੇ, ਅਸੀਂ ਆਪ ਹੀ ਆਪਣੀਆਂ ਐਟਰੋਸਿਟੀ ਆਪਣੇ ਤੇ ਵਧੀਕੀਆਂ ਕਰਵਾਈ ਜਾਂਦੇ ਹਾਂ, ਪਰ ਬੋਲਣਾ ਹੀ ਨਹੀਂ ਚਾਹੁੰਦੇ, ਪਤਾ ਨਹੀਂ ਕਿਉਂ। ਇੱਕ ਇਕੱਲੇ ਬਾਬਾ ਸਾਹਿਬ ਅੰਬੇਦਕਰ ਨੇ ਸਾਰੇ ਸੰਸਾਰ ਦੇ ਵਿੱਚ ਆਪਣਾ ਝੰਡਾ ਗੱਡਿਆ, ਪਰ ਅਫਸੋਸ ਸਾਰੇ ਸੰਸਾਰ ਨੇ ਉਹਨਾਂ ਨੂੰ ਮੰਨ ਲਿਆ ਤੇ ਸਾਡੀ ਭਾਰਤ ਸਰਕਾਰ ਨੇ ਉਹਨਾਂ ਨੂੰ ਜੀਂਦੇ ਜੀ ਭਾਰਤ ਰਤਨ ਨਹੀਂ ਦਿੱਤਾ। ਭਾਰਤ ਰਤਨ ਪਤਾ ਕਦੋਂ ਮਿਲਿਆ? ਜਦੋਂ ਕਾਂਸ਼ੀ ਰਾਮ ਸਾਹਿਬ ਨੇ ਮੂਵਮੈਂਟ ਤੇਜ਼ ਕਰਕੇ ਬੀਐਸਪੀ ਦੇ ਰਾਹੀਂ ਹਿਲਾ ਕੇ ਰੱਖਤਾ ਤੇ ਐਸਾ ਪ੍ਰੈਸ਼ਰ ਕ੍ਰੀਏਟ ਕੀਤਾ, ਤਾਂ ਕਿਤੇ ਜਾ ਕੇ ਉੱਨੀ ਸੌ ਛਪੰਜਾ ਤੋਂ ਬਾਅਦ ਉੱਨੀ ਸੌ ਨੱਬੇ ਦੇ ਵਿੱਚ ਤਾਂ ਕਿਤੇ ਜਾ ਕੇ ਉਹਨਾਂ ਨੂੰ ਭਾਰਤ ਰਤਨ ਮਿਲਿਆ। ਐਵੇਂ ਭਾਰਤ ਰਤਨ ਨਹੀਂ ਮਿਲਿਆ ਉਹਨਾਂ ਨੂੰ। ਸੋ ਇਹ ਕੁਝ ਗੱਲਾਂ ਨੇ ਜਿਹੜੀਆਂ ਜ਼ਰੂਰੀ ਸੀ, ਵਾਰ-ਵਾਰ ਮੇਰੀ ਪਿੱਠ ਦੇ ਉੱਪਰ ਉਹ ਹੋ ਰਹੀਆਂ ਨੇ,
ਮੁਹੱਬਤ ਮੁਹੱਬਤ
ਮੁਹੱਬਤ ਵੀ ਕਹਿ ਸਕਦੇ ਆ, ਪਰ ਕੁਝ ਜਿਹੜੀਆਂ ਜ਼ਰੂਰੀ ਗੱਲਾਂ ਹੁੰਦੀਆਂ ਨੇ ਉਹਨਾਂ ਲਈ ਸਮਾਂ ਚਾਹੀਦਾ। ਮੇਰੇ ਖਿਆਲ ਮੇਰੇ ਦਸ ਮਿੰਟ ਤਾਂ ਹੋਏ ਨਹੀਂ, ਜੇ ਦਸ ਮਿੰਟ ਮੈਂ ਐਕਸੀਡ ਕਰਤੇ ਆ ਤਾਂ ਖਿਮਾ ਦਾ ਜਾਚਕ ਹੈ। ਜੇ ਕਿਸੇ ਨੂੰ ਕਾਨੂੰਨੀ ਤੌਰ ਤੇ ਸਹਾਇਤਾ ਦੀ ਲੋੜ ਹੈ, ਜਿਹਦੇ ਤੇ ਅਤਿਆਚਾਰ ਹੋਇਆ ਕਿਸੇ ਵੀ ਤਰ੍ਹਾਂ ਦਾ, ਚਾਹੇ ਸਰਵਿਸ ਮੈਟਰ ਹੈ ਚਾਹੇ ਪ੍ਰਾਈਵੇਟ ਹੈ, ਜਦੋਂ ਮਰਜ਼ੀ ਸਾਡੀ ਸੰਸਥਾ ਕੋਲੇ ਆ ਸਕਦਾ ਹੈ। ਮੈਂ ਪੰਜਾਬ ਹਿਊਮਨ ਰਾਈਟਸ ਆਰਗੇਨਾਈਜੇਸ਼ਨ ਚੰਡੀਗੜ੍ਹ ਦਾ ਜਨਰਲ ਸਕੱਤਰ ਹਾਂ, ਜਦੋਂ ਮਰਜ਼ੀ ਗਾਈਡੈਂਸ ਲੈ ਸਕਦਾ ਹੈ। ਸੋ ਮੈਂ ਇਹੀ ਕਹੂੰਗਾ ਕਿ ਸਾਰੇ ਸਾਰੇ ਭਰਾ ਆਪਣੇ ਸਮਾਜ ਦੀ ਬਾਂਹ ਫੜੋ।
ਜੈ ਭੀਮ, ਜੈ ਭੀਮ, ਜੈ ਭੀਮ।
ਜੀਤੂ ਜੀ, ਦੋ ਲਫ਼ਜ਼ ਤਾਂ ਮੈਂ ਕਹਿ ਕੇ ਹਟੀ। ਸਾਰੇ ਭਰਾ ਆਪਣੇ ਸਮਾਜ ਦੀ ਬਾਂਹ ਫੜੋ, ਉਹਨਾਂ ਨੂੰ ਕਮਜ਼ੋਰ ਨਾ ਮਹਿਸੂਸ ਹੋਣ ਦਿਓ। ਜੇ ਅੱਜ ਸਾਡੇ ਕੋਲੇ ਚਾਰ ਜਿਹੜਾ ਛਿੱਲੜ ਹੈਗੇ ਆ, ਅਸੀਂ ਹੋ ਗਏ ਵਿਕਸਿਤ, ਤਾਂ ਆਪਣੇ ਸਮਾਜ ਦੀ ਵੀ ਬਾਂਹ ਫੜੀਏ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹੈ। ਜੈ ਭੀਮ, ਜੈ ਭਾਰਤ।